ਲੋ ਬਈ, ਇੱਧਰ ਸਾਡੀ ਪਵਨ ਆਈ ਹੋਈ ਆ। ਹੈਲੋ ਪਵਨ, ਅੱਜ ਆਏ ਨੇ ਵੱਡੇ ਭੂਆ ਜੀ ਘਰੇ। ਜੁਝਾਰ ਦੇਖ ਲਓ, ਇੱਧਰ ਭੱਜਿਆ ਫਿਰਦਾਗਾ। ਇਹ ਡਿੱਗੂਗਾ, ਇਹ ਇਹ ਡਿੱਗੂ ਪੱਕਾ ਆ। ਇਹਨੂੰ ਮਿਲ ਲਓ, ਇਹਨੂੰ ਇਹਨੂੰ ਇਹ- ਇਹਨੂੰ ਇਹਨੂੰ ਮਿਲੋ, ਇਹਨੂੰ ਇਹ- ਇਹਨੂੰ ਮਿਲੋ ਪਹਿਲਾਂ, ਇਹਨੂੰ ਇਹਨੂੰ ਮਿਲੋ ਗਾਇਸ, ਇਹਨੂੰ ਮਿਲੋ ਗਾਇਸ। ਸਕੂਲ ਗਿਆ ਸੀ ਅੱਜ? ਕੀ ਪੜਾਇਆ ਸਕੂਲ 'ਚ? ਚੱਲ ਊੜਾ ਆੜਾ ਸਿਖਾ, ਊੜਾ ਆੜਾ ਸੁਣਾ ਮੈਨੂੰ। ਚੱਲ ਦੇਖਾ ਤੈਨੂੰ ਊੜਾ ਆੜਾ ਆਉਂਦਾ। ਆਪਣੀ ਪੰਜਾਬੀ ਆਉਂਦੀ ਹੈ ਬਸ, ਫਿਰ ਫਾਇਦਾ ਹੋਊਗਾ ਤੁਹਾਨੂੰ ਐਡੇ ਮਹਿੰਗੇ ਸਕੂਲਾਂ 'ਚ ਭੇਜੇ। ਚੱਲ ਦੱਸ, ਦੱਸ ਊੜਾ ਆੜਾ ਸੁਣਾ, ਸੁਣਾ ਊੜਾ ਆੜਾ, ਚੱਲ ਸੁਣਾ। ਨਾ ਨਾ, ਉਹ ਗਈ ਹੈ ਨਾਲ ਪਵਨ। ਊੜਾ ਆੜਾ ਸੁਣਾ। ਮੰਮੀ ਨੂੰ ਊੜਾ ਆੜਾ ਨਹੀਂ ਆਉਂਦਾ। ਲੈ, ਇੰਨੀਆਂ ਫੀਸਾਂ ਭਰਦੇ ਆਪਾਂ ਸਕੂਲਾਂ 'ਚ, ਇਹਨੂੰ ਊੜਾ ਆੜਾ ਨਹੀਂ ਆਉਂਦਾ। ਚੱਲ ਸੁਣਾ।
ਉਹ ਨਹੀਂ ਆਉਂਦਾ।
ਉਹ ਬੇਇੱਜ਼ਤੀ ਹੋ ਜੂ ਤੇਰੀ, ਊੜਾ ਆੜਾ ਸੁਣਾ ਦੇ।
ਜਿਹੜਾ ਉਹ ਹੁੰਦਾ ਗਾ।
ਜਵਾਕ ਨਲਾਇਕ, ਨਲਾਇਕ ਜਵਾਕ ਆ ਸਾਡਾ। ਅੰਗਰੇਜ਼ੀ ਆਉਂਦੀ ਆ ਕੱਲੀ, ਊੜਾ ਆੜਾ ਨਹੀਂ ਆਉਂਦਾ, ਪੰਜਾਬੀ ਨਹੀਂ ਆਉਂਦੀ। ਸੁਣਾ ਊੜਾ ਆੜਾ।
ਸੁਣਾ ਦੇ, ਸੁਣਾ ਦੇ ਪੁੱਤ, ਤੈਨੂੰ ਆਉਂਦਾ ਤਾਂ ਸਾਰਾ ਕੁਛ ਆ।
ਉਹ ਨਹੀਂ, ਉਹ ਯਾਦ ਨਹੀਂ ਰਹਿੰਦਾ ਮੇਰੇ।
ਊੜਾ ਆੜਾ ਈੜੀ ਸੱਸਾ ਹਾਹਾ।
ਉਹ ਚੱਕ।
ਜਿਹੜਾ ਘਰ ਤੋਂ ਬਾਹਰ ਆਉਂਦਾ ਹੁੰਦਾ ਕੱਗਾ।
ਜਿਹੜਾ ਕਹਿੰਦਾ ਘੱਗੇ ਤੋਂ ਬਾਅਦ ਆਉਂਦਾ।
ਚੱਲ ਕਹਿ ਕੇ ਸੁਣਾ ਤਾਂ ਸਹੀ।
ਸੁਣਾ ਤਾਂ ਸਹੀ ਫਿਰ ਅਸੀਂ ਤਾਂ- ਫਿਰ ਆ ਦਾਦੀ ਦੱਸੂ। ਲੈ ਦਾਦੀ ਆ ਗਈ ਬਈ ਪੋਤੇ ਦੀ ਸਪੋਰਟ ਕਰਾਉਣ ਨਾਲ ਦੀ ਨਾਲ, ਵੀ ਮੇਰੇ ਪੋਤੇ ਨੂੰ ਸਾਰਾ ਕੁਝ ਆਉਂਦਾ। ਚੱਲ ਸੁਣਾ।
ਊੜਾ ਆੜਾ ਈੜੀ ਸੱਸਾ ਕੱਕਾ ਖੱਖਾ ਘੱਗਾ।
ਘੱਗਾ। ਕੱਕਾ ਖੱਖਾ ਗੱਗਾ ਘੱਗਾ ਗੱਗਾ ਘੱਗਾ ਨਹੀਂ ਆ।
ਚੱਚਾ ਸੱਸਾ ਜੱਜਾ ਝੱਜਾ ਨਹੀਂ ਆ। ਟੈਕਾ ਠੱਠਾ ਡੱਡਾ ਢੱਡਾ ਨਾਣਾ ਤੱਤਾ ਤੱਤਾ
ਤੱਦਾ ਤੱਦਾ ਨੰਨਾ ਪੱਪਾ ਪੱਪਾ ਬੱਬਾ ਬੱਬਾ ਮੰਮਾ।
ਜਈਆ ਰਾਰਾ ਲੱਲਾ ਵਾਲਾ।
ਡਾੜਾ। ਸੱਸੇ ਪੈਰ ਬਿੰਦੀ ਸੈ ਬੋਲੋ, ਖੱਖੇ ਪੈਰ ਬਿੰਦੀ ਖੈ ਬੋਲੋ, ਘੱਗੇ ਪੈਰ ਬਿੰਦੀ ਗੈ ਬੋਲੋ।
ਨਾ ਲੇਖ ਸਾਰਾ ਲੈਂਦਾ।
ਇੱਕ ਲਿਖ ਸਾਰਾ ਲੈਣਾ, ਉਹ ਇੱਕ ਦੋ।
ਉਹ ਤੇ ਤੁਹਾਡਾ ਕਸੂਰ ਨਹੀਂ ਨਾ ਕੋਈ। ਪ੍ਰਾਈਵੇਟ ਸਕੂਲਾਂ 'ਚ ਮੰਮੀ ਊੜਾ ਆੜਾ ਇੱਕ ਵਾਰੀ ਬ- ਉਹ ਕਰਕੇ ਮੁੜ ਕੇ ਕਿੱਥੇ ਸਿਖਾਉਂਦੇ?
ਲਿਖਣਾ ਨੂੰ ਸਾਰਾ ਆਉਂਦਾ।
ਹਾਂ, ਲਿਖਣਾ ਤਾਂ ਸਾਰਾ ਹੁੰਦਾ ਨਹੀਂ।
ਬੋਲਣਾ ਘੱਟ ਆਉਂਦਾ ਹਨਾ।
ਇਹ ਦੋ ਅੱਖਰ ਨਹੀਂ।
ਚੱਲ ਕੋਈ ਊੜਾ ਆੜਾ ਫਿਰ ਸੁਣਾ ਜਿੰਨ ਜਿਹੜੇ ਨਾਲ ਆ ਚੀਰ ਲੈ ਕੇ।
ਹਾਂ, ਪਿਆਜ਼ ਮੈਂ ਕੱਟ ਤੇ।
ਐਂ ਲੰਬੇ ਕੱਟੇ?
ਕੱਟ, ਲੰਬੇ ਕੱਟੇ ਹਾਂ। ਆਹ ਹਜੇ ਉਹ ਹੋਈ ਜਾਂਦੀ ਆ, ਹੋ ਜਾਣ ਦੋ। ਇੱਧਰ ਭੂਆ ਸਾਡੀ ਲਈ ਆ ਅਚਾਰ ਸਾਡੇ ਵਾਸਤੇ ਰਾਈ ਰੂਈ ਪਾ ਕੇ। ਹਜੇ ਬਣਿਆ ਨਹੀਂ ਹੈ ਨਾ ਮੈਂ ਬਣੂਗਾ ਹਜੇ। ਭੂਆ ਲੈ ਕੇ ਆਈ ਆ ਭਾਈ। ਹੈਲੋ ਗਾਇਜ਼, ਆਪਾਂ ਹੋ ਗਏ ਤਿਆਰ, ਰੈਡੀ ਸਟੈਡੀ ਹੋ ਗਏ ਆ, ਠੀਕ ਆ, ਜਾਣ ਵਾਸਤੇ ਬੁਟੀਕ ਤੇ। ਇੱਧਰ ਦੇਖ ਲਓ ਜੁਝਾਰ ਤੇ ਪਵਨ। ਜੁਝਾਰ ਰੋਈ ਜਾਂਦਾ, ਕਹਿੰਦਾ ਮੈਂ ਨਹੀਂ ਜਾਣਾ। ਪਵਨ ਕਹਿੰਦੀ ਐ ਨਾ ਕਰ, ਤੂੰ ਸੌਂ ਜਾ। ਇਹ ਕਹਿੰਦਾ ਮੈਂ ਐ ਨਹੀਂ ਸੌਂਦਾ, ਜੇ ਮੈਂ ਐ ਸੌਣ ਲੱਗ ਗਿਆ ਫਿਰ ਤਾਂ ਗੱਲਾਂ ਹੀ ਖਤਮ। ਹਾ ਹਾ। ਇਹ ਕਹਿੰਦਾ ਮੈਂ ਸਕੂਟਰੀ ਤੇ ਬੈਠਣਾ। ਮੀਟ ਮਾਈ ਪੁਰਾਣੀ ਸਕੂਟੀ ਗਾਇਸ। ਸਭ ਤੋਂ ਪਹਿਲੀ ਮੇਰੀ ਬੁਟੀਕ ਦੀ ਪਹਿਲੀ ਕਮਾਈ ਤੋਂ ਮੈਂ ਆਹ ਸਕੂਟੀ ਲਈ ਸੀ, ਆਹ ਚੀਜ਼ ਲਈ ਸੀ ਮੈਂ। ਕਰਮ ਵਾਲੀ ਸਕੂਟੀ ਹੈ ਇਹ ਮੇਰੀ।
ਆਹ ਸਕੂਟੀ ਤੋਂ ਪਹਿਲਾਂ ਸਾਡੇ ਘਰੇ ਆਹ ਸਕੂਟੀ ਆਈ ਸੀ। ਇਹ ਮੇਰੇ ਵੱਡੀ ਦੀਦੀ ਦੀ ਸਕੂਟਰੀ ਹੈ। ਵੱਡੇ ਦੀਦੀ ਦੀ ਸਕੂਟਰੀ ਤੋਂ ਯਾਦ ਆਇਆ, ਪਹਿਲਾਂ ਸਾਡੇ ਦੀਦੀ ਤੁਸੀਂ ਪੁੱਛਦੇ ਹੁੰਦੇ ਸੀ ਮੇਰੀ ਜਠਾਣੀ ਕਿੱਥੇ ਰਹਿੰਦੀ ਹੈ, ਕਿੱਥੇ ਰਹਿੰਦੀ ਹੈ। ਤੇ ਜਠਾਣੀ ਜੀ ਦੀ ਜੌਬ ਸੀਗੀ ਜੀ, ਲੈਕਚਰਾਰ ਨੇ ਉਹ, ਤੇ ਉਹ ਤਰਨ ਤਾਰਨ ਸੀਗੀ ਉਹਨਾਂ ਦੀ ਪੋਸਟਿੰਗ ਪਹਿਲਾਂ। ਫਿਰ ਉੱਥੇ ਉਹਨਾਂ ਨੇ ਚਾਰ ਸਾਲ ਲਗਾਏ। ਚਾਰ ਸਾਲ ਲਗਾਉਣ ਤੋਂ ਬਾਅਦ ਫਿਰ ਹੁਣ ਉਹਨਾਂ ਦੀ ਬਦਲੀ ਹੋ ਗਈ ਇੱਥੇ ਬਰਨਾਲੇ, ਤਾਂ ਹੁਣ ਉਹ ਹਮੇਸ਼ਾ ਸਾਡੇ ਨਾਲ ਹੀ ਰਹਿਣਗੇ। ਹਾਂਜੀ, ਬਾਏ ਬਾਏ ਕਰੋ ਪਵਨਦੀਪ ਨੂੰ, ਬਾਏ ਬਾਏ ਕਰ ਦੋ। ਨੋ ਓਕੇ। ਲੋ ਬਈ ਗਾਇਜ਼, ਆਪਾਂ ਹੋ ਗਏ ਰੈਡੀ ਬੁਟੀਕ ਤੇ ਜਾਣ ਵਾਸਤੇ। ਰਿੱਕੀ, ਤੇਰੇ ਲਈ ਇੱਕ ਟਾਸਕ ਆ, ਜਿੰਨਾ ਟਾਈਮ ਆਪਾਂ ਜਾਣਾ ਬੁਟੀਕ ਤੇ ਪਹੁੰਚਣਾ, ਤੁਸੀਂ ਕੁਝ ਨਹੀਂ ਬੋਲੋਗੇ। ਮਜ਼ਾਕ ਕਰੀ ਜਾਂਦੀ ਆ। ਚਲੋ ਬੁਟੀਕ ਤੇ ਪਹੁੰਚਦੇ ਆ, ਕਰਦੇ ਆ ਕੰਮ ਕਾਰ।
ਡੈਡੀ ਤੋਂ ਪੈਸੇ ਫੜਦੇ?
ਨਹੀਂ, ਮੈਂ ਨਹੀਂ ਫੜੇ। ਗਾਇਜ਼, ਆਪਾਂ ਪਹੁੰਚ ਗਏ ਸੀਗੇ ਬੁਟੀਕ ਤੇ ਟਾਈਮ ਨਾਲ। ਅੱਜ ਰਿੱਕੀ ਨੂੰ ਸੀਗਾ ਥੋੜਾ ਜਿਹਾ ਕੰਮ, ਤਾਂ ਸਾਨੂੰ ਛੱਡ ਕੇ ਗਏ ਨੇ ਡੈਡੀ, ਠੀਕ ਆ। ਤਾਂ ਆਪਾਂ ਸੋਚਿਆ ਵੀ ਆਪਾਂ ਸਨਸਕ੍ਰੀਨ ਵਗੈਰਾ ਲਗਾ ਕੇ ਵਧੀਆ ਤਰੀਕੇ ਨਾਲ ਪਹਿਲਾਂ ਰੈਡੀ ਹੋ ਜਾਈਏ, ਫਿਰ ਉਸ ਤੋਂ ਬਾਅਦ ਕਰਦੇ ਹਾਂ ਆਪਾਂ ਕੰਮ। ਇੱਧਰ ਦੇਖੋ, ਅੱਜ ਮੈਨੂੰ ਸਰਪ੍ਰਾਈਜ਼ ਹੀ ਮਿਲਿਆ। ਇਹਨਾਂ ਨੇ ਮਨਪ੍ਰੀਤ ਕੌਰ ਸਿਵੀਆ ਦੇ ਨਾਮ ਦਾ ਲੋਗੋ ਲਗਾਤਾ ਸ਼ੀਸ਼ੇ ਤੇ, ਮਿਰਰ ਤੇ, ਜੋ ਕਿ ਮੇਰੇ ਕੋਲ ਸਿਰਫ ਫਾਲਤੂ ਚ ਪਿਆ ਸੀ। ਮੈਨੂੰ ਨਹੀਂ ਸੀ ਲੱਗਦਾ ਮੈਂ ਕਦੇ ਯੂਜ਼ ਕਰਨਾ ਸੀ, ਪਰ ਕੁੜੀਆਂ ਨੇ ਬਹੁਤ ਚੰਗੇ ਤਰੀਕੇ ਨਾਲ ਇਹਨੂੰ ਇੱਥੇ ਲਗਾਇਆ ਗਾ। ਇੱਧਰ ਜੁਝਾਰ ਸਿੰਘ ਜੀ ਅੱਜ ਜੂੜੀ ਨਹੀਂ ਕਰਕੇ ਆਏ। ਵਾਲ ਤਾਂ ਇਹਨਾਂ ਦੇ ਕਾਫੀ ਲੰਬੇ ਹੋ ਗਏ ਨੇ, ਪਰ ਅੱਜ ਮੈਂ ਕਿਹਾ ਥੋੜਾ ਜਿਹਾ ਚੱਲ ਇਹਨੂੰ ਇੱਦਾਂ ਹੀ ਛੱਡ ਦਿੰਦੀ ਹਾਂ, ਇਹਨੂੰ ਵੀ ਰਿਲੈਕਸ ਜਿਹਾ ਫੀਲ ਹੋਊਗਾ, ਤਾਂ ਕਰਕੇ ਮੈਂ ਕਿਹਾ ਤੂੰ ਐਵੇਂ ਹੀ ਰਹਿ। ਤੇ ਆਪਣੇ ਕਾਫੀ ਸਾਰੇ ਸੋਹਣੇ ਸੋਹਣੇ ਸੂਟ ਵੀ ਰੈਡੀ ਹੋ ਗਏ ਆ। ਜਿਵੇਂ ਕਿ ਤੁਹਾਨੂੰ ਪਤਾ ਤੁਹਾਡਾ ਵੈਡਿੰਗ ਸੀਜ਼ਨ ਸਾਰਿਆਂ ਦਾ ਸਟਾਰਟ ਹੋ ਗਿਆ, ਤਾਂ ਤੁਹਾਨੂੰ ਵੀ ਜ਼ਰੂਰਤ ਆ ਵਧੀਆ ਵਧੀਆ ਕਲੈਕਸ਼ਨ ਦੀ, ਠੀਕ ਆ। ਤੇ ਜਿਹੜੀਆਂ ਭੈਣਾਂ ਨੂੰ ਕਾਟਨ ਵਾਲੇ ਸੂਟ ਚਾਹੀਦੇ ਹੁੰਦੇ ਆ, ਉਹਨਾਂ ਲਈ ਵੀ ਜਿੰਨੇ ਕੁ ਮੇਰੇ ਕੋਲ ਪ੍ਰਿੰਟ ਪਏ ਨੇ ਕਾਟਨ ਦੇ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦੂੰ। ਜੇ ਤੁਸੀਂ ਦੇਖਣੇ ਆ ਤਾਂ ਦੇਖ ਸਕਦੇ ਹੋ। ਹਾਂਜੀ, ਤੇ ਬਾਕੀ ਆਪਾਂ ਪਹੁੰਚ ਚੁੱਕੇ ਹਾਂ, ਠੀਕ ਆ। ਆਪਣੇ ਕੋਲ ਕਾਫੀ ਸਾਰੀ ਕਲੈਕਸ਼ਨ ਆ ਜਿਹੜੀ ਉਹ ਰੈਡੀ ਵੀ ਹੋ ਗਈ ਆ। This one suit, ਠੀਕ ਹੈ। ਇਹ ਵਾਲਾ ਸੂਟ ਮਹਿਰੂਨ ਕਲਰ ਦੇ ਵਿੱਚ ਰੈਡੀ ਕੀਤਾ ਗਿਆ ਸੀਗਾ ਪਿਛਲੇ ਸਾਲ, ਬਟ ਹੁਣ ਕੁੜੀ ਨੇ ਇਹਨੂੰ ਪਰਪਲ ਸ਼ੇਡ ਤੇ ਰੈਡੀ ਕਰਵਾਇਆ ਗਾ। ਤੇ ਇਹ ਵਾਲਾ ਸੂਟ ਸਾਰਾ ਹੈਂਡ ਵਰਕ ਹੈ, ਇਹਦਾ ਦੁਪੱਟਾ ਵੀ ਫੁੱਲ ਹੈਂਡ ਵਰਕ ਹੈ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ ਪੀਸ ਵੀ ਕਿੱਦਾਂ ਦਾ ਲੱਗਦਾ ਗਾ, ਠੀਕ ਹੈ। ਜ਼ਿਆਦਾ ਸੋਚਣ ਨਾਲੋਂ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਵੇਟ ਕਰੋ ਗਾਇਸ। ਹਾਂਜੀ, ਤਾਂ ਸਭ ਤੋਂ ਪਹਿਲਾਂ ਤਾਂ ਗਾਈਜ਼ ਆ ਇਹਦਾ ਦੁਪੱਟਾ ਗਾ, this one, ਆ ਤੁਸੀਂ ਦੇਖ ਸਕਦੇ ਹੋ, ਇਹਦਾ ਫੁੱਲ ਹੈਵੀ ਦੁਪੱਟਾ ਗਾ। ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਦੀ ਆ। ਇਹ ਵਾਲਾ ਤੁਸੀਂ ਦੇਖਿਆ ਹੋਣਾ ਵੀ ਮੈਂ ਮਹਿਰੂਨ ਕਲਰ ਤੇ ਰੈਡੀ ਕੀਤਾ ਸੀ, ਤੇ ਕੁੜੀਆਂ ਨੇ ਆਪਦੇ ਆਨੰਦ ਕਾਰਜ ਵਾਸਤੇ ਵੀ ਰੈਡੀ ਕਰਵਾਇਆ ਸੀ, ਜਿਹੜਾ ਕਿ ਤੁਸੀਂ ਮੇਰੇ ਇੰਸਟਾਗ੍ਰਾਮ ਪੇਜ ਦੇ ਉੱਪਰ ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਕਲਰ ਉਹਨਾਂ ਨੇ ਰੈਡੀ ਕਰਵਾਏ ਸੀ। ਕਾਫੀ ਸਾਰੇ ਕਲਰ ਇਹ 'ਚ ਰੈਡੀ ਹੋਏ ਸੀ, ਬਟ ਹੁਣ ਇਹ ਇੱਕ ਕੁੜੀ ਨੇ ਰੈਡੀ ਕਰਵਾਇਆ ਗਾ, ਠੀਕ ਆ, ਇਹ ਪਰਪਲ ਕਲਰ ਤੇ।
ਤੇ ਇਹ ਬਹੁਤ ਸੋਹਣਾ ਰੈਡੀ ਹੋਇਆਗਾ, ਫੁੱਲ ਹੈਵੀ ਇਹਦੇ ਨਾਲ ਦੁਪੱਟਾ ਗਾ, ਕਿਰਨ ਗੋਟਾ ਲੱਗਿਆ ਹੈਗਾ। ਇਹਨਾਂ ਨੇ ਤਾਂ ਵੈਸੇ ਮੈਰਿਜ ਲਈ ਰੈਡੀ ਕਰਵਾਇਆ ਹੈਗਾ, ਬਟ ਤੁਸੀਂ ਆਨੰਦ ਕਾਰਜ ਲੁੱਕ ਲਈ ਵੀ ਰੈਡੀ ਕਰਵਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਆਪਣੀ ਇੰਗੇਜਮੈਂਟ ਲਈ ਤੁਸੀਂ ਰੈਡੀ ਕਰਵਾ ਸਕਦੇ ਹੋ, ਐਜ਼ you ਵਿਸ਼, ਤੁਹਾਡੀ ਮਰਜ਼ੀ ਆ। ਜਿੱਦਾਂ ਇਹ 'ਤੇ ਆ ਸਾਰਾ ਹੈਵੀ ਵਰਕ ਹੈ ਸ਼ਰਟ ਦੀ ਫਰੰਟ ਤੇ, ਠੀਕ ਹੈ। ਆਹ ਸਾਰਾ ਹੈਵੀ ਵਰਕ ਫਰੰਟ ਤੇ ਆ ਜਾਊਗਾ, ਜਿੰਨਾ ਘੇਰਾ ਹੋਊਗਾ ਓਨਾ, ਠੀਕ ਹੈ। ਸੇਮ ਵਰਕ ਹੀ ਇਹਦਾ ਬਾਜੂ ਤੇ ਆ ਜਾਊਗਾ, ਸੇਮ ਵਰਕ ਹੀ ਇਹਦਾ ਸਲਵਾਰ ਤੇ ਹੈ, ਠੀਕ ਹੈ। ਆ ਰਹੀ ਸਲਵਾਰ, ਆ ਰਹੀ ਸਲਵਾਰ, ਸੇਮ ਵਰਕ ਹੀ ਇਹਦਾ ਜਿਹੜਾ ਹੈਗਾ ਸਲਵਾਰ ਦੇ ਪੌਂਚੇ ਤੇ ਆ। ਬਹੁਤ ਸੋਹਣਾ ਪੀਸ ਬਣ ਕੇ ਤਿਆਰ ਹੁੰਦਾਗਾ। ਤੁਸੀਂ ਮੇਰੇ ਇੰਸਟਾਗ੍ਰਾਮ ਪੇਜ ਤੇ ਵੀ ਦੇਖ ਸਕਦੇ ਹੋ, ਆਪਾਂ ਅਪਲੋਡ ਵੀ ਕੀਤੀਆਂ ਹੋਈਆਂ ਨੇ ਇਹਦੀਆਂ ਵੀਡੀਓਜ਼, ਫੋਟੋਜ਼, ਠੀਕ ਹੈ। ਤੁਸੀਂ ਕਿਸੇ ਵੀ ਕਲਰ ਦੇ ਵਿੱਚ ਇਹਨੂੰ ਰੈਡੀ ਕਰਵਾ ਸਕਦੇ ਹੋ, ਕਰੇਪ ਤੇ ਇਹ ਬਣਿਆ ਹੋਇਆ ਗਾ ਤੇ ਆਰਡਰ ਕੰਪਲੀਟ ਹੋਣ ਤੇ ਟਾਈਮ ਲੱਗ ਜਾਂਦਾ, ਠੀਕ ਹੈ। ਕਿਸੇ ਨੇ ਵੀ ਕਰਵਾਉਣਾ ਗਾ ਤੁਸੀਂ ਇਹ ਵਾਲੇ ਸੂਟ ਨੂੰ ਐਜ਼ ਅ ਆਨੰਦ ਕਾਰਜ, ਠੀਕ ਹੈ, ਰਿਸੈਪਸ਼ਨ ਪਾਰਟੀ, ਬ੍ਰਾਈਡਲ ਲੁੱਕ ਤੇ ਬਾਕੀ ਜਾਗੋ ਲੁੱਕ, ਠੀਕ ਆ, ਜਾਂ ਤੁਹਾਡਾ ਕੋਈ ਵੀ ਫੰਕਸ਼ਨ ਆ, ਠੀਕ ਹੈ, ਜਾਂ ਤੁਹਾਡੀ ਇੰਗੇਜਮੈਂਟ ਆ, ਉਹਦੇ ਲਈ ਇਹ ਬਹੁਤ ਹੀ ਹੈਵੀ ਜਿਹਾ ਪੀਸ ਤਿਆਰ ਹੋ ਜਾਂਦਾ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਦੇ ਵਿੱਚ। ਜਿਹਨੇ ਵੀ ਰੈਡੀ ਕਰਵਾਉਣਾ, ਕਰਵਾ ਸਕਦੇ ਹੋ ਜੀ। ਲੋ ਬਈ ਗਾਇਜ਼, ਆਪਾਂ ਹੋ ਗਏ ਹਾਂ ਰੈਡੀ ਸਟੈਡੀ, ਠੀਕ ਆ, ਜਾਣ ਵਾਸਤੇ। ਆਪਾਂ ਜਾਣਾ ਅੱਜ ਟੋਨੀ ਦੀ ਹੱਟੀ, ਵੀਰੇ ਦਾ ਸਮਾਨ ਦੇਣ ਜਾਣਾ ਤੇ ਨਾਲੇ ਇੱਕ ਮੇਰੇ ਕਲਾਇੰਟ ਨੇ ਇੱਕ ਮੇਰੇ ਕਲਾਇੰਟ ਨੇ ਜੁਐਲਰੀ ਮੰਗਵਾਈ ਸੀਗੀ, ਠੀਕ ਆ, ਤਾਂ ਉਹਦੇ ਵਾਸਤੇ ਜੁਐਲਰੀ ਲੈਣ ਜਾਣੀ ਆ ਤਾਂ ਜੋ ਉਹਨੂੰ ਟਾਈਮ ਤੇ ਮਿਲ ਜੇ ਸਾਰਾ ਪਾਰਸਲ। ਤੇ ਗਗਨ ਨੂੰ ਬੁਲਾਈ ਮਾੜਾ ਜਿਹਾ, ਗਗਨ ਨੂੰ ਕਿ ਜਿਹੜਾ ਆਹ ਗਾਊਨ ਬਣਾਇਆ ਸੀ ਆਪਾਂ, ਇਹਦੇ ਨਾਲ ਜਿਹੜਾ ਸਿਰ ਤੇ ਲਾਉਣਾਗਾ। ਗਗਨ ਓਏ, ਉਰੇ ਆ ਗਗਨੇ। ਗਗਨ ਤੋਂ ਆ ਵੀ ਪੁੱਛ ਲਈਏ ਆਪਾਂ। ਆ ਗਾਊਨ ਬਣਾਇਆ ਸੀ ਆਪਾਂ, ਮੈਟਰਨਿਟੀ ਗਾਊਨ, ਇਹਦੇ ਸਿਰ ਤੇ ਲਾਉਣ ਵਾਲਾ ਜਿਹੜਾ ਇੱਕ ਤਾਂ ਫੁੱਲ ਚਾਹੀਦਾ ਸੀ, ਫੁੱਲ ਇੱਥੇ ਸਿਰ ਤੇ ਇੱਥੇ ਲੱਗੂਗਾ, ਉਹ ਫੁੱਲ ਬਣਾ ਦੇ। ਕੱਪੜਾ ਪਿਆ ਉਹ ਤੇਰੇ ਕੋਲ, ਤੇ ਇੱਕ ਉਹ ਨਾਲ ਕੱਪੜਾ ਭੇਜਾਂਗੇ ਜਿਹੜਾ ਇੱਥੇ ਟੱਕ ਕਰਨਾ ਉਹਨੇ ਆਪੇ। ਉਹ ਦੋਨੇ ਚੀਜ਼ਾਂ ਕਰਦੇ ਰੈਡੀ, ਠੀਕ ਆ, ਹੁਣੀ ਕਰਦੇ, ਅੱਜ ਲੈ ਕੇ ਆਣ।
ਲਓ ਬਈ ਗਾਈਜ਼, ਹੁਣ ਆਪਾਂ ਪਹੁੰਚ ਗਏ ਵੀਰੇ ਕੋਲ।
ਸਤਿ ਸ਼੍ਰੀ ਅਕਾਲ ਜੀ।
ਜੁਐਲਰੀ ਮੰਗਾਈ ਸੀ ਮੇਰੇ ਕਲਾਇੰਟ ਨੇ ਕਿਸੇ ਨੇ, ਉਹ ਜੁਐਲਰੀ ਲੈਣ ਆਏ ਆ। ਤੇ ਬਾਕੀ ਵੀਰੇ ਹੋਰਾਂ ਕੋਲ ਨਾ ਨਵੀਂ ਨਵੀਂ ਜੁਐਲਰੀ ਆ ਗਈ ਆ, ਜਲਦੀ ਜਲਦੀ ਵਿਜ਼ਿਟ ਕਰ ਲਓ ਦੁਕਾਨ ਤੇ।
ਦੇਖ ਲਓ ਵੀਰੇ ਆਹ ਚੀਜ਼ਾਂ।
ਹਾਂ, ਦਿਸ ਵਨ, ਦਿਸ ਵਨ, ਇਹਦੇ ਵਿੱਚ ਹੀ ਚਾਹੀਦਾ ਕੁਛ।
ਹੈਲੋ। ਹਾਂਜੀ ਵੀਰੇ। ਹਾਂ ਹਾਂਜੀ। ਅੱਛਾ ਜੀ।
ਉਹ ਵੀ ਠੀਕ ਹੈ, ਇੱਕ ਤਾਂ ਕਰ ਦੋ।
ਠੀਕ ਹੈ, ਠੀਕ ਹੈ ਵੀਰੇ।
ਇਹ ਚ ਮਲਟੀ ਨਾ ਕਰ ਲਈਏ, ਹਨਾ?
ਠੀਕ ਹੈ, ਦੀਦੀ ਵੀ ਆਏ ਹੋਏ ਆ, ਮੰਨਦੀ ਠੀਕ ਹੈ।
ਆ ਆ ਨਹੀਂ ਸੀ ਮਲਟੀ ਹੈ ਨਾ, ਕਿਉਂ ਕਰੀਏ ਵੀਰੇ?
ਆਹ ਲੈ ਲਓ ਭੈਣੇ, ਸੋਹਣਾ ਪੀਸ ਆ ਰੂਬੀ ਦਾ।
ਹਾਂ ਹਾਂ, ਕਰ ਦੋ ਬਸ, ਡਨ ਕਰ ਦੋ, ਇਹ ਕਰ ਦੋ ਇੱਕ ਤਾਂ ਡਨ। ਇਹਨਾਂ ਚੋਂ ਤਾਂ ਇਹ ਹੋ ਗਿਆ ਡਨ। ਹੋਰ ਦਿਖਾਇਓ।
ਦੇਖੀ ਜਿਵੇਂ ਤੁਸੀਂ।
ਨਹੀਂ, ਆ ਨਹੀਂ ਕੀਤੀ ਮਿੱਠੀ, ਆ ਕੀਤੀ ਆ। ਹਾਂ, ਉਹ ਵਾਲਾ, ਆਹ ਵਾਲਾ ਕਲਰ ਕੀਤਾ ਵਾ।
ਇੱਕ ਆਹ।
ਆਈਆਂ ਬੜੇ ਛੋਟੀਆਂ ਝੁਮਕੀਆਂ।
ਝੁਮਕੇ ਨਹੀਂ ਚਾਹੀਦੀ ਉਹਨਾਂ ਨੂੰ।
ਓਕੇ, ਹੈਂਗਿੰਗ ਹੀ ਲੈਣੇ ਨੇ?
ਹਾਂ, ਇਦਾਂ ਦੀ ਲੈਣਾ ਜਿੱਦਾਂ ਆਗਾ, ਇਦਾਂ ਦੀ ਚੀਜ਼, ਛੋਟੇ ਛੋਟੇ ਸਮਾਲ ਸਮਾਲ, ਝੁਮਕੀ ਨਹੀਂ।
ਆਹ ਚੀਜ਼ਾਂ ਬਹੁਤ ਸੋਹਣੀਆਂ ਆਈਆਂ ਨਵੀਂ ਕਲੈਕਸ਼ਨ ਆ।
ਵੀਰੇ, ਸੋਹਣੀਆਂ ਤਾਂ ਹੈਗੀਆਂ, ਐਡੇ ਹੈਵੀ ਨਹੀਂ ਨਾ ਪਾਉਂਦੇ, ਚੱਕਰ ਇਹ ਆ। ਸੋਹਣੀ ਤਾਂ ਮੈਨੂੰ ਸਾਰੀ ਚੀਜ਼ ਹੀ ਲੱਗਦੀ ਆ ਤੁਹਾਡੇ।
ਕੁੰਦਨ ਇੱਕ ਨਾ ਇਹਦਾ ਡੱਬਾ ਹੋਰ ਆ ਥੱਲੇ ਦਾ।
ਇੱਕ ਆ ਵੀ ਸੋਹਣਾ ਲੱਗਦਾ ਵਾ ਆਇਆ ਹੋਇਆ, ਆ ਲੈ ਲੈਣਾ। This one ਸੀ, this one, ਇੱਕ ਆ ਕਰ। ਆ ਇਹ ਤਾਂ ਹੁਣ ਇਹ ਮੋਤੀ ਜਿਹੀ ਵਾਲਾ ਤਾਂ ਆਪਾਂ ਲਈ ਲੈਤਾ। ਜਿਵੇਂ ਆ ਵੀ ਸੋਹਣਾ ਗਾ, ਕੱਢ ਕੇ ਦਿਖਾਇਓ ਗੋਲਡਨ। ਆ ਵੀ ਸੋਹਣਾ ਵਾ।
ਹਲੋ।
ਹੂੰ, ਆ ਆ ਆ ਕਰ ਦੋ, ਆ ਕਰ ਦੋ। ਗੋਲਡਨ ਅੱਛਾ ਲੱਗ ਰਿਹਾ।
ਲਾਈਟ ਕਲਰ ਦੇਖ ਲੈਂਦੇ, ਇਹ ਵੀ ਹੈਂਗਿੰਗ ਚ।
ਨਹੀਂ, ਉਹ ਠੀਕ ਹੈ। ਹੋਰ ਦਿਖਾਇਓ ਕੋਈ ਸਟੱਡ ਚ ਦਿਖਾ ਦਿਓ ਕੋਈ। ਦੋ ਹੈਂਗਿੰਗ ਵਾਲੇ ਲੈ ਲਏ, ਇੱਕ ਸਟੱਡ ਲੈ ਲਿਆ, ਇੱਕ ਅੱਧਾ ਹੋਰ ਦਿਖਾ ਦਿਓ ਬਸ।
ਤਾਂ ਨਵੀਂ ਕਲੈਕਸ਼ਨ ਹੈ ਨਾ ਕੁੰਦਨ ਦੀ।
ਹਾਂ ਹਾਂ, ਨਵੀਂ ਕਲੈਕਸ਼ਨ ਦਿਖਾ ਦਿਓ। ਇੱਕ, ਦੋ, ਤਿੰਨ, ਇੱਕ ਹੋਰ ਦੇ ਦਿਓ ਬਸ।
ਆਹ ਚੀਜ਼ਾਂ ਆਈਆਂ ਨਵੀਆਂ ਕੁੰਦਨ ਦੇ ਵਿੱਚ, ਝੁਮਕੀ ਵੀ ਮਿਲ।
ਹਾਂਜੀ ਗਾਇਸ, ਪਰਾਂਦਾ ਪਰਾਂਦਾ ਪੁੱਛ ਰਹੇ ਸੀਗੇ। ਆ ਇੰਨੇ ਪਰਾਂਦੇ ਪਏ ਆ, ਕਿੱਦਾਂ ਦਾ ਮਰਜ਼ੀ ਲੈ ਲਿਓ। ਤੇ ਜਿਹੜਾ ਮੈਂ ਪਰਾਂਦਾ ਪਾਇਆ ਸੀਗਾ, ਉਹ ਮੈਂ ਇੱਥੋਂ ਬਾਏ ਕੀਤਾ ਸੀਗਾ ਤੇ ਆਨੰਦ ਕਾਰਜ ਲੁੱਕ ਤੇ ਤੇ ਟੋਨੀ ਵੀਰੇ ਦੀ ਸ਼ਾਪ ਤੋਂ ਲੈ ਲੈ ਸਕਦੇ ਹੋ। ਵੀਰੇ ਨਾਲ ਕੰਟੈਕਟ ਕਰ ਲਿਓ, ਚਾਹੇ ਲੈਸਾਂ ਲੈ ਜਾਓ ਵੀਰੇ ਕੋਲੋਂ।
ਵੀ ਪਏ ਨੇ ਪਰਾਂਦੇ ਆਪਣੇ ਕੋਲ, ਹੋਰ ਵੀ ਬਹੁਤ ਡਿਜ਼ਾਈਨ ਹੈਗੇ।
ਪਰਾਂਦੇ ਹੋਰ ਵੀ ਬਹੁਤ ਹੈਗੇ, ਦਿਖਾ ਦਿੰਦੇ ਆ ਤੁਹਾਨੂੰ। ਦੇਖੋ, ਵਾਧੂ ਪਰਾਂਦੇ, ਕਿਹਾ ਜਿਹਾ ਮਰਜ਼ੀ ਲੈ ਜਿਓ ਹੁਣ, ਠੀਕ ਆ। ਜਿਵੇਂ ਤੁਸੀਂ ਇੱਥੋਂ ਜਵੈਲਰੀ ਵਗੈਰਾ ਬਾਏ ਕਰਦੇ ਹੋ ਤਾਂ ਪਰਾਂਦੇ ਵੀਰੇ ਤੋਂ ਬਾਏ ਕਰ ਸਕਦੇ ਹੋ। ਕਲੈਕਸ਼ਨ ਮੈਂ ਦਿਖਾ ਦਿੰਦੀ ਹਾਂ। ਆ ਸਾਰੇ ਨਾ ਕਸਟਮਾਈਜ਼ ਹੋਏ ਹੋਏ ਆ, ਮਤਲਬ ਇਦਾਂ ਨਹੀਂ ਹੈਗੇ, ਰੈਡੀਮੇਡ ਜੇ ਨਹੀਂ ਹੈਗੇ।
ਕੀ?
ਅੱਜ ਅਸੀਂ ਬਣਾ ਰਹੇ ਹਾਂ ਗੋਲੇ ਪਕੌੜੇ।
ਗੋਲੇ ਖਵਾ ਰਹੇ। ਓ ਮਾਈ ਗॉड, ਅੱਜ ਤਾਂ ਗਾਇਸ ਬੱਲੇ ਬੱਲੇ ਹੋ ਜਾਣੀ ਆ, ਪਕੌੜੇ ਪਕੂੜੇ ਖਾਵਾਂਗੇ। ਬੇਅੰਤ ਗਈ ਪਕੌੜੇ ਲੈਣ।
ਔਰ ਗਾਇਸ, ਲਓ ਬਈ ਗਾਇਸ, ਮਟੀਰੀਅਲ ਹੋ ਗਿਆ ਤਿਆਰ ਆਪਣਾ, ਗੋਲੇ ਬਣ ਚੁੱਕੇ ਨੇ। ਆਹਾ ਹਾ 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 ਓਏ, ਨਾਲ ਬ੍ਰੈਡ ਨੇ। Thank you so much. ਤੇ ਪਹਿਲਾਂ ਕਹਿੰਦੇ ਗੋਲੀਆਂ ਲਵਾਂਗੇ ਤੇਜ਼ਾਬ ਦੀਆਂ, ਆਹ ਤਾਂ ਖਰਾਬ ਕੀਤੀਆਂ ਪਈਆਂ ਨੇ ਮੇਰੀਆਂ ਤਾਂ ਗੋਲੀਆਂ, ਕਿ ਮੇਰੀਆਂ ਤਾਂ ਹੀ ਲੱਗਦੀਆਂ ਮੈਨੂੰ।
ਪੰਜਾਬ। ਦੀਦੀ ਨੇ ਨਵੀਆਂ ਲੈ ਕੇ ਆਏ ਸੀ, ਉਹੀ ਲੱਭੀ ਜਾਂਦਾ ਮੈਂ ਆ ਪਈਆਂ ਨੇ ਤਾਂ।
ਹੂੰ, ਆਹ ਪਿਆ ਮੇਰਾ ਪੱਤਾ। ਪਹਿਲਾਂ ਮੈਂ ਇਹ ਖੁਰਾਕ ਲੈ ਕੇ ਜਾਵਾਂ, ਫਿਰ ਆ ਕੇ ਖਾਊਂਗੀ, ਕਿਉਂਕਿ ਪਹਿਲਾਂ ਸਾਢੇ ਤਿੰਨ ਵਜੇ ਤੁਹਾਨੂੰ ਦੱਸਿਆ ਨਾ ਵੀ ਮੇਰੀ ਜਠਾਣੀ ਭਾਈ ਇੱਥੇ ਆ ਗਈ ਹੁਣ ਹਮੇਸ਼ਾ ਲਈ ਰਹਿਣ ਵਾਸਤੇ, ਤਾਂ ਪਰਸ ਆਰਡਰ ਕੀਤੇ ਸੀਗੇ ਉਹਨਾਂ ਨੇ ਦੋ, ਤੇ ਉਹ ਆਪਾਂ ਬੱਸ ਤੋਂ ਪਰਸ ਫੜਨ ਜਾਣੇ ਨੇ, ਦੋ ਵੱਡੇ ਬੈਗ, ਠੀਕ ਹੈ। ਤੇ ਉਹ ਲੈ ਆਈਏ ਆਪਾਂ, ਫੜ ਲਈਏ ਬੱਸ ਤੋਂ। ਰਖਵਾਏ ਸੀਗੇ ਬੱਬੂ ਵੀਰੇ ਤੋਂ, ਦਕਸ਼ ਬੈਗ ਹਾਊਸ, ਬੈਸਟ ਕੁਆਲਿਟੀ ਮਿਲਦੀ ਆ। ਬਾਕੀ ਮੈਂ ਦੇਖ ਦਿਖਾਉਂਗੀ ਵੀ ਤੁਹਾਨੂੰ ਵੀ ਕਿੱਦਾਂ ਦੇ ਮਿਲੇ ਆ। ਇੱਧਰ ਅਸੀਂ ਇੱਕ ਆਹ ਤਿਆਰ ਕੀਤਾ, ਮੇਰੇ ਲਾ ਕੇ ਦਿਖਾ ਦੇ, ਮੈਨੂੰ ਪਤਾ ਲੱਗ ਜੂ।
ਹਜੇ ਆਹ ਲਾਉਣਾ ਮੈਂ।
ਹਜੇ ਫੁੱਲ ਲਾਉਣਾ ਗਾ। ਓਕੇ, ਅਸੀਂ ਉਹ ਲਾਇਆ, ਤਿਆਰ ਕੀਤਾ।
ਫੁੱਲ ਬਾਅਦ ਚ ਲਾ।
ਪਹਿਲਾਂ ਆਪਾਂ ਗੋਲੀਆਂ ਲੈ ਲਈਏ, ਸਮਾਨ ਲੈ ਲਈਏ ਆਪਦਾ, ਫਿਰ ਆ ਮਟੀਰੀਅਲ ਖਾਵਾਂਗੇ। ਅੱਜ ਮੈਂ ਰੋਟੀ ਵੀ ਨਹੀਂ ਖਾ ਕੇ ਆਈ ਤੜਕੇ ਕਾਹਲੀ ਕਾਹਲੀ ਚ। ਇੰਨੇ ਸਵਾਦ ਬਣਿਆ ਬਾਈ। ਅਸੀਂ ਹੁਣ ਦੁਕਾਨ ਤੋਂ ਨਹੀਂ ਲਿਆਉਂਦੇ, ਅਸੀਂ ਆਪ ਹੀ ਬਣਾ ਕੇ ਖਾ ਲੈਂਦੇ ਹਾਂ। ਸਾਡੇ ਰਸੋਈ ਬਣੀ ਆ ਉੱਪਰ। ਆਹਾ ਹਾ ਹਾ, ਕੀ ਬਾਤ ਹੈ।
ਥੋੜੀ ਜਿਹੀ ਸੂਜੀ ਪਾਈ ਹੁੰਦੀ ਵਿੱਚ, ਫਿਰ ਹੋਰ ਵੀ ਟੇਸਟੀ ਹੁੰਦੀ।
ਓ ਮਾਈ ਗॉड, ਕਹਿ ਦੇਣਾ ਸੀ, ਆਪਾਂ ਤਾਂ ਸੂਜੀ ਵੀ ਲਿਆਉਂਦੇ।
ਬਾਅਦ ਚ ਯਾਦ ਆਏ।
ਆਜੋ ਗਾਇਸ, ਬ੍ਰੈਡ ਖਾ ਲਓ।
ਬਾਅਦ ਚ ਯਾਦ ਆਏ।
ਮਹੀਨੇ 'ਚ ਦੋ ਵਾਰੀ ਸਾਡਾ ਵੀ ਚੀਟ ਡੇ ਚੱਲਦਾ,
ਹੂੰ।
ਪਰ ਜ਼ਿਆਦਾ ਟਾਈਮ ਨਹੀਂ ਚੱਲਦਾ, ਦੋ ਕੁ ਵਾਰੀ ਚੱਲਦਾ। ਹੂੰ।
ਲੈ ਜਾ।
ਹੁੰਦਾ।
ਹੂੰ, ਥੋੜਾ ਜਿਹਾ।
ਆਲੂ ਹੀ ਆ ਚੰਗੇ ਉਹਦੇ ਲਈ।
ਹੂੰ ਹੂੰ।
ਆਲੂ ਤਾਂ ਖਾਈ ਲਓ, ਬ੍ਰੈਡ ਵੀ ਖਵਾ ਦੇ ਨਾਲ, ਬ੍ਰੈਡ ਲਾ ਕੇ ਖਵਾ ਦੇ ਨਾਲ। ਗਾਇਸ, ਹੁਣ ਵਾਰੀ ਆ ਗਈ ਗੋਲੇ ਦੀ। ਗੋਲੇ ਮੈਨੂੰ ਲੱਗਦਾ ਸਾਰਿਆਂ ਨੂੰ ਬਣਾਉਣੇ ਆਉਂਦੀ ਆ, ਜਿਹਨੂੰ ਨਹੀਂ ਬਣਾਉਣੇ ਆਉਂਦੇ ਦੱਸ ਦਿਓ, ਅਸੀਂ ਤੁਹਾਨੂੰ ਨੈਕਸਟ ਵੀਡੀਓ 'ਚ ਰੈਸਪੀ ਦੱਸ ਦਾਂਗੇ, ਠੀਕ ਹੈ? ਪਰ ਵੈਸੇ ਤਾਂ ਸਾਨੂੰ ਸਾਰਿਆਂ ਨੂੰ ਬਣਾਉਣੇ ਆਉਂਦੀ ਆ। ਖਾ ਲਓ ਭੈਣੋ, ਕਿਵੇਂ ਲੱਗੇ?
ਕਿਵੇਂ ਲੱਗੇ?
ਹੂੰ, ਬੇਅੰਤ
ਹੂੰ।
ਜਿਉਂਦੀ ਵਸਦੀ ਰਹਿ ਭੈਣੇ,
ਹੂੰ।
ਵੱਡੀਏ ਭੈਣੇ। ਹੂੰ ਗਾਇਸ, ਹੁਣ ਡਿੱਗ ਗਿਆ ਗਾਇਸ। ਬੇਅੰਤ ਦੇ ਸ਼ੁਭ ਹੱਥ ਆ ਗਏ ਗਾਇਸ ਵਿੱਚ।
ਹੂੰ ਹੂੰ।
ਇੰਨੇ ਸਵਾਦ ਬਣੇ ਆ ਬੇਅੰਤ, ਸੱਚੀ ਓਏ। ਕਿਵੇਂ ਲੱਗੇ? ਬਹੁਲੇ ਟੇਸਟੀ ਲੱਗਿਆ ਹਨਾ ਪੂਰੇ। ਆ ਡੱਬਾ ਜਿਹਾ ਭਰਿਆ ਸੀ, ਖਾਲੀ ਕਰਤਾ ਸੀ ਮਿੰਟ 'ਚ ਤਿੰਨ ਚਾਰ ਜਣੀਆਂ ਨੇ। ਹਾਏ ਓਏ, ਚਾਹ ਹੈਗੀ ਆ ਓਏ, ਚਾਹ ਮੈਂ ਆ ਕੇ ਪੀਊਂ, ਪਰ ਪਹਿਲਾਂ ਮੈਂ ਸਮਾਨ ਫੜ ਲਿਆ ਮਾਂ, ਕਿਉਂਕਿ ਕਿਤੇ ਜ- ਸਮਾਨ ਲੇਟ ਹੋ ਜੇ ਹਨਾ। ਪਹਿਲਾਂ ਸਮਾਨ ਫੜ ਕੇ ਲਈਏ, ਫਿਰ ਸਕੂਟੀ ਤੇ ਬਹਿ ਗਏ ਆਪਾਂ। ਹੋ ਗਏ ਆਪਾਂ ਰੈਡੀ ਜਾਣ ਵਾਸਤੇ, ਚੱਲਦੇ ਆ। ਸੂਟ ਬੈਗ ਪਰਸ ਫੜ ਕੇ ਲਿਆਉਣੇ ਆ, ਫਿਰ ਦਿਖਾਉਣੇ ਆ ਤੁਹਾਨੂੰ ਕਿੱਦਾਂ ਦੇ ਲੱਗੇ, ਫਿਰ ਦੀਦੀ ਨੂੰ ਵੀ ਦਵਾਂਗੇ। ਲਓ ਬਈ ਗਾਇਸ, ਸਮਾਨ ਆ ਗਿਆ ਆਪਣਾ ਇਹ ਚ, ਠੀਕ ਹੈ। ਦੇਖਦੇ ਆ, ਚੱਕ ਲਿਆਂਦੇ ਆਪਾਂ ਦਸ ਬੈਗ ਹਾਊਸ ਦਾ ਨੰਬਰ ਨੇ, ਜਿਨ੍ਹਾਂ ਨੇ ਕੰਟੈਕਟ ਕਰਨਾ ਇਹਨਾਂ ਨਾਲ ਕਰ ਲਿਓ ਜੋ ਵੀ ਚੀਜ਼ ਲੈਣੀ ਹੈ। ਲਓ ਬਈ ਗਾਇਸ, ਤੇ ਹੁਣ ਆਪਾਂ ਪਹੁੰਚ ਗਏ ਸੀ ਬੁਟੀਕ ਤੇ। ਪਾਰਸਲ ਆਪਾਂ ਲੈ ਆਏ, ਦਿਖਾਤਾ ਮੈਂ ਤੁਹਾਨੂੰ, ਖੋਲ ਕੇ ਕੱਲ ਨੂੰ ਦਿਖਾਉਂਗੀ ਕੱਲ ਵਾਲੇ ਵਲੌਗ 'ਚ, ਠੀਕ ਹੈ? ਵੀ ਇਹ ਚੋਂ ਕਿੱਦਾਂ ਕਿੱਦਾਂ ਦਾ ਪਰਸ ਨਿਕਲਿਆ, ਕੱਲ ਨੂੰ ਦਿਖਾਉਂਗੀ ਕੱਲ ਵਾਲੇ ਵਲੌਗ ਦੇ ਵਿੱਚ। ਤਾਂ ਅੱਜ ਵਾਲੇ ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਨੇ ਚੈਨਲ ਤੇ। ਬਾਏ ਬਾਏ ਗਾਇਸ, ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ 'ਚ। Bye bye.